ਉਹ ਸਾਰੇ ਜਣੇ ਲਾਈਨ ਚ ਲੱਗ
हाय, कैसे हो?
बढ़िया, एकदम मस्त।
कहाँ आए हो ये आज?
मुक्तसर माघी मेला।
माघी मेला। पहले भी आए हो या फर्स्ट टाइम है?
First time.
ठीक है। यहाँ क्या दरबार के आगे क्या कर रहे हो?
देख रहे हैं टिकट कहाँ से मिलेगी।
टिकट वहाँ से मिलेगी भैया। ਪਿਛਲੀ ਵਾਰ ਵੀ ਆਹੀ ਮੁੰਡਾ ਸੀ। ਹਾਂਜੀ ਦੋਸਤੋ, welcome back. ਤੇ ਮੈਂ ਦੱਸਦਾ, ਮੁਕਤਸਰ ਆਇਆ ਹੋਇਆ ਮਾਘੀ ਮੇਲੇ ਤੇ। ਤੇ ਅੰਦਰ ਚੱਲਦੇ ਆ ਦਰਬਾਰ ਜਾਂ ਦੇਖ ਰਹੇ ਹੋ ਨਾ ਪਿੱਛੇ ਇਹ ਸਟੂਡੀਓ ਲੱਗਿਆ ਹੋਇਆ ਤੇ ਇਹਦੇ ਪਿੱਛੇ ਨਾ ਮਤਲਬ ਵਧੀਆ ਝੂਲੇ ਝਾਲੇ ਲੱਗੇ ਹੋਏ ਤੇ ਜਾ ਕੇ ਦੇਖਦੇ ਅੰਦਰ ਹੈ ਕੀ। ਆਜੋ ਚੱਲਦੇ ਆਪਾਂ। ਤੇ ਟਿਕਟ ਇਹਦੀ ਹੈਗੀ 20 ਰੁਪੀਸ, ਆਪਾਂ ਲੈ ਲਈ, ਚੱਲਦੇ ਆ, ਆਜੋ।
ਉਹ ਅੱਗੇ ਪਿੱਛੇ।
ਟਿਕਟਾਂ ਵਾਲੇ ਬੰਦੇ।
ਆਜੋ ਦੋਸਤੋ, ਲੈ ਕੇ ਚੱਲਦੇ ਆ ਤੁਹਾਨੂੰ ਅੰਦਰ ਜਲਦੀ। ਦੇਖ ਲਓ ਦੋਸਤੋ ਵਿਊ ਇੱਕ ਵਾਰ। ਤੇ ਦੋਸਤੋ ਦੇਖ ਲਓ ਮੇਲਾ, ਜੋ ਵੀ ਚੀਜ਼ਾਂ ਆ ਰਹੀਆਂ ਦੇਖੋ, ਹੈਗਾ ਤਾਂ ਵੈਸੇ ਨਜ਼ਾਰੇ ਦਾ। ਊਠ ਆ ਗਿਆ, ਊਠ। ਟੋਨੀ ਬੈਠਣਾ, ਬੈਠੇਗਾ ਟੋਨੀ?
ਨਹੀਂ।
ਤੂੰ ਨਹੀਂ ਲੈਣੇ?
ਬੈਠੀਏ।
ਤੂੰ ਬਹਿ ਜਾ।
ਕੌਣ?
ਉਹ ਕੋਈ ਨਹੀਂ, ਕ੍ਰੈਡਿਟ ਮਾਰ ਕੇ ਆ ਨਾ।
ਭੈੜਾ ਜਿਹਾ ਲੱਗਦਾ ਜਵਾਕਾਂ ਵਾਸਤੇ।
ਜਵਾਕਾਂ ਵਾਸਤੇ ਨਹੀਂ, ਜਵਾਕਾਂ ਉਹ ਆ ਗਿਆ, ਇੱਕ ਉਹ ਆ ਗਿਆ। ਆ ਕੋਈ ਕੁਛ ਨਹੀਂ।
ਤੇ ਇੰਨਾ ਵੀ ਧਿਆਨ ਰੱਖੋ, ਫੋਨ ਨਾ ਖੋਹ ਕੇ ਲੈ ਜੇ ਕੋਈ।
ਦੋਸਤੋ, ਦੇਖੀਏ ਚੱਲਦੀ ਹੈ, ਚੱਲੀਏ ਊਠ ਤੇ। ਚਲੋ ਵੀ ਆ ਜਾਓ। ਕਿੰਨੇ ਪੈਸੇ ਟਿਕਟ?
ਪੁੱਛ ਲਾ।
ਆਇਆ ਭਈਆ। ਦੋਸਤੋ, 80 ਰੁਪਏ ਲੱਗਣਗੇ ਅਗਰ ਊਠ ਤੇ ਬੈਠਣਾ ਹੈ। ਠੀਕ ਹੈ, 80 ਰੁਪਏ ਜ਼ਿਆਦਾ ਹੈ ਨਾ?
280।
80 ਰੁਪਏ।
ਲੈ ਬਹਿ ਜਾ ਤੂੰ ਫਿਰ।
ਠੀਕ ਹੈ।
ਹਾਂ, ਬਹਿ ਜਾ।
ਲੈ ਚਲੋ ਫਿਰ ਦੋਸਤੋ, ਊਠ ਤੇ ਬਹਿ ਕੇ ਦਿਖਾਣਾ ਤੁਹਾਨੂੰ ਸਾਰਾ ਮੇਲਾ, ਆ ਜਾਓ।
ਓਏ, ਫੋਨ ਫੜ ਲੈ ਰਵੀ, ਫੋਨ ਤਾਂ ਪਹਿਲੇ ਤੈਨੂੰ ਬਿਠਾਵਾਂਗੇ, ਫਿਰ ਫੜੀ ਚੰਗਾ।
ਲੈ, ਫੋਨ ਫੜਾ ਦੇ। ਲੈ ਬਾਈ, ਕਰ ਖਾਲੀ।
ਚੱਲ ਚੱਲ ਚੱਲ, ਉਹ ਕਾਲੇ ਦੀ ਬੈਠ ਆ ਬੰਦਾ, ਸਵਾਰੀ ਲੈ।
ਸਵਾਰੀ ਤਾਂ ਲੈ ਲੈ।
ਕਿੱਥੇ ਆ ਟਿਕਟ, ਕਿੱਥੋਂ ਕੱਟਣੀ ਆ?
ਤੇ ਦੋਸਤੋ, ਚੱਲਦੇ ਆ, ਦੇਖਦੇ ਆ, ਊਠ ਤੇ ਬਹਿ ਕੇ ਦਿਖਾ ਦਿੰਦੇ ਆ ਤੁਹਾਨੂੰ ਮੇਲਾ। ਉਹ ਵਧੀਆ ਯਾਰ, ਉਹ ਚਮਕਣਾ ਜਾਂ ਨਹੀਂ ਵਧੀਆ।
ਠੀਕ ਹੈ, ਉਹ ਤਾਂ ਯਾਰ ਕੋਈ ਨਹੀਂ, ਉਹ ਸੋਹਣਾ।
ਵਧੀਆ ਇੱਕ।
ਟਿਕਟ ਕਾਟ, ਤੂੰ ਬੈਠ ਜਾ ਤੂੰ।
ਓਏ ਬਹਿ ਇੱਕ ਬੰਦਾ ਕਿੱਧਰ ਗਿਆ? ਉਹ ਡਰਾਈਵਰ ਵਗ ਗਿਆ। ਮੈਂ ਹੀ ਲੈ ਜਾ ਇਹਨੂੰ। ਦੋਸਤੋ, ਆਪਣਾ ਨਾ ਆਹ ਊਠ ਹੈ ਤੇ ਇਹਤੇ ਬਹਿ ਕੇ ਹੀ ਦਿਖਾਣਾ ਤੁਹਾਨੂੰ ਮੇਲਾ। ਕਿਉਂ? ਉਹ ਕੱਲਾ ਤਾਂ ਬੈਠਾ ਸੀ ਯਾਰ ਪਹਿਲਾਂ। ਉਹ ਕੱਲਾ ਤਾਂ ਬੈਠਾ ਸੀ ਮੁੰਡਾ। ਹਾਂ।
ਬੈਗ ਲੈ ਕੇ ਬੈਠਾ ਥਾ।
ਦੋਸਤੋ, ਰੌਲਾ ਪਾ ਲਿਆ ਇਹਨੇ, ਕਹਿੰਦਾ ਦੋ ਬਿਠਾਊਂ।
ਰਹਿਣ ਦੇ, ਉਹ ਚੰਡੋਲ ਤੇ ਲੈਣੇ ਆਇਆ। ਉਹ ਤੇ ਚੜਾਂਗੇ ਚੰਡੋਲ ਤੇ ਆਇਆ, ਕਿਸ਼ਤੀ ਤੇ ਚੰਡੋਲ ਤੇ ਲੈਣੇ।
ਦੋਸਤੋ, ਕੈਂਸਲ ਕਰਤਾ, ਕਹਿੰਦਾ ਦੋ ਬਿਠਾਊਂਗਾ ਮੈਂ ਤਾਂ, ਕਹਿੰਦਾ ਦੋ ਪਰਚੀਆਂ ਲੈ ਲੈ, ਪਰ ਆਪਾਂ ਨੂੰ ਇੰਨੀ ਵੀ ਲੋੜ ਨਹੀਂ ਹੈਗੀ।
ਗੇਮਾਂ ਵੀ ਹੈਗੀਆਂ ਨੇ।
मज़ा आ रहा है भैया?
हाँ, एकदम मस्त।
ਉਧਰੋਂ ਚੱਲੀਏ, ਇੱਧਰੋਂ ਜਾਣਾ?
ਉਧਰ ਫੋਨ ਨਾ ਗੇਰ ਲਈਏ ਆਪਾਂ।
ਕੁਛ ਨਹੀਂ ਹੁੰਦਾ, ਚੰਡੋਲ ਤੇ ਚੱਲਦੇ ਆ, ਝੂਟੇ ਝਾਟੇ ਲੈਣੇ ਕਿਸ਼ਤੀਆਂ ਦੇ। ਇਹ ਦਿਖਾ।
ਇੱਕ ਤਾਂ ਨਾ ਭੀੜ ਥੋੜੀ ਜਿਹੀ ਜ਼ਿਆਦਾ ਲੱਗੀ ਹੋਈ ਹੈ, ਟਿਕਟ ਲੈਣ ਤੇ ਵੀ ਨਾ ਟਾਈਮ ਜਿਹਾ ਲੱਗੂ ਥੋੜਾ।
ਟੋਨੀ, ਕੁੜੀ ਦਾ ਅੱਗੇ ਅੰਦਰ ਵੀ ਹੋਊਗਾ ਮੇਲੇ ਦੇ ਦੇ। ਕਿਸ਼ਤੀ ਤੇ ਚੱਲ ਹੁਣ ਟੋਨੀ, ਤੇਰੀ ਝੱਗ ਚੜਾ ਕੇ।
ਕੀ?
ਇਹਦੇ ਝੱਗ ਲਾਣਾ ਟੋਨੀ, ਨਿਸ਼ਾਨੇਬਾਜ਼।
ਲਾਣੀ ਹੈ?
ਚੱਲ।
ਆ ਜਾ, ਲਾ ਫਿਰ।
ਉਹ ਗੇਂਦਾਂ ਜਿਹੀਆਂ ਲਾ ਦੇ।
50 ਕੇ 10, 20 ਦੇ ਯਾਰ, 50 ਕੇ 15 ਦੇ।
नहीं भाई साहब।
ਦੇਖ ਲੈ, ਦੇ ਦੇ ਫਿਰ। ਕਾਹੇ ਤੇ ਡਰਾ?
ਉਹ ਪੈਣੇ ਨਹੀਂ ਇਹ, ਕੀ ਫਰੂਟੀਆਂ ਫਰਾਟੀਆਂ ਹੀ ਆ ਯਾਰ।
ਪੈਣੇ ਰਹਿਣ ਦੇ।
ਉਹ ਪਾ ਕੇ ਦੇਖਦੇ ਆ, ਇਦੂੰ ਚੰਗਾ ਤਾਂ ਆ ਜਾ।
ਕੀ ਹੈ?
ਉਹ ਤੇ
ਤਾਂ ਔਖਾ ਹੀ ਹੈ। ਨਹੀਂ, ਇਹਨਾਂ ਨੇ ਸੈਟਿੰਗ ਹੁੰਦੀ ਆ। ਫੋੜ।
ਨਹੀਂ, ਪੈ ਜੂ।
ਆ ਫੋੜ।
ਉਹ ਪੈ ਜੂ। ਦੋਸਤੋ, ਆ ਗੇਮ ਖੇਡ ਕੇ ਦੇਖ ਲੈਂਦੇ ਆਪਾਂ। ਆਹ ਨੰਬਰ ਬਣਾਉਣਾ ਆਪਾਂ, ਇਹੀ ਬਣਾਉਣਾ ਨਾ। ਮਹਿੰਗੀ ਚੀਜ਼ ਦੇਖ ਲੈ ਕਿਹੜੀ ਆ। ਟੂਟੂ ਵਾਸਤੇ 34 ਨੰਬਰ ਹੋਏ।
ਟੂ ਟੂ ਵਾਸਤੇ ਖਿਡੌਣਾ ਆ ਜੂ। 34 ਨੰਬਰ ਪਾ ਕੇ ਦੇਖੀਏ।
ਦੇ ਦੇ, ਕਿੰਨੇ ਦੀ ਹੈ?
50 रुपए का है सर।
ਲੈ ਚਲਾ ਲਾ ਰਵੀ।
34 ਕਿਵੇਂ ਬਣੂਗੀ?
ਤੇ ਕਿੰਨੇ ਵਾਰ? 6 ਵਾਰ ਪਾਣਾ ਨਾ?
ये छह बॉलें डालनी होती है ऐसे नंबरों में। ले ले भाई, जिस जिस नंबर में जाएगा उस नंबर को काउंट करेंगे। जैसे 4 और 3 7, 7 5 12, ऐसे छह बॉलें होगा टोटल, प्लस ये नंबर बनाना होता है बोर्ड वाला।
ਕਿੰਨੇ ਦੀ ਹੈ?
50 रुपए। कोई भी एक नंबर आपका बनता है तो इधर से गिफ्ट मिल जाएगा।
34 ਕਿਵੇਂ ਬਣੂਗਾ? ਐ ਲਾ ਕੇ ਦੇਖ ਪਹਿਲਾਂ।
ਇਹ ਪਲੱਸ ਕਰਕੇ ਕਰੋਗੇ?
ਹਾਂ, ਪਲੱਸ।
टोटल प्लस करेंगे।
34 ਵਾਸਤੇ ਕੀ ਕੀ ਜੋੜੀਏ 6 ਵਾਰ? ਐ ਵੀ ਦੇਖੋ ਨਾ।
34 के लिए पांच छक्के एक चौका मारना पड़ेगा आपको।
ਪੰਜ ਛੱਕੇ?
एक चौका।
ਉਹ ਤਾਂ ਬਣਦਾ ਹੀ ਨਹੀਂ ਫਿਰ।
लक है भैया, ये लक।
ਪੰਜ ਛੱਕਾ ਤਾਂ ਨਹੀਂ ਬਣਨਾ।
ਇੱਧਰ ਪੜੂਗੀ। ਤੂੰ ਲੈਣੇ ਲਾ ਦੇ ਕਿ ਨਹੀਂ ਲਾਣੀ ਹੈ?
ਅੱਛਾ, ਅੱਗੇ।
ਬਣਨਾ ਨਹੀਂ।
ਲਾ ਦੇ ਯਾਰ, ਤੂੰ ਵਾਪਸ ਕਰ ਦੇ, ਵਾਪਸ ਕਰ ਦੇ। ਇੱਕ ਮਿੰਟ ਰੁਕ।
ਕੀ?
ਪੈਸੇ ਦੇਤੇ ਸੀ ਮੈਂ।
ਨਾ, ਬਣਨਾ ਨਹੀਂ। ਪੰਜ ਕਿੱਥੋਂ ਪੈ ਜਾਣਗੇ ਛੱਕੇ? ਦੋਸਤੋ, ਆਪਾਂ ਆਪ ਹੀ ਕੈਂਸਲ ਕਰਤਾ।
ਪਾਣੀ 'ਚ ਬਿਠਾ ਯਾਰ ਮੁੰਡੇ ਨੂੰ।
ਇਹ ਚਲਾ ਲੇਗਾ? ਬੋਲ, ਚਲਾ ਲੇਗਾ ਤਾਂ ਦੇਖ, ਮਰਜ਼ੀ ਹੈ ਬਈ ਤੇਰੀ।
ਆ ਗਲਾਸ ਤਾਂ ਸੁੱਟ ਹੀ ਲੇਗਾ ਮੁੰਨੀ।
ਆ ਸਿੱਟ ਲੇਗਾ? ਗੱਲ ਸੁਣ, ਜੇ 50 ਵਾਲੀ ਚ ਸਿੱਟ ਲਿਆ, 100 ਤੈਨੂੰ ਮੈਂ ਦੇ ਦੂੰਗਾ। ਬੋਲ, ਲਾ ਜਾ। ਨਹੀਂ ਤੂੰ ਪਾਏ, ਤੂੰ ਹਾਰ ਗਿਆ, ਸਾਡੀ ਕੀ ਹੋਣੀ ਇਹ ਤੇ। ਤੇ ਦੋਸਤੋ, ਮਾਘੀ ਦੇ ਮੇਲੇ ਤੇ ਆਇਆ ਹੋਇਆ ਤੇ ਆਹ ਗੇਮ ਦੇਖੀ ਹੋਊਗੀ ਨਾ ਤੁਸੀਂ, ਇੱਧਰ ਦਿਖਾ ਦਿਓ ਗੇਮ ਇੱਕ ਵਾਰ। ਇਹ ਗੇਮ ਦਾ ਮੈਂ ਦੱਸ ਦਿੰਦਾ ਰੂਲ ਕੀ ਹੈ। 50 ਰੁਪਏ ਐਂਟਰੀ ਹੈ ਤੇ ਅਗਰ ਆਪਾਂ ਸਾਰੇ ਗਲਾਸ ਗੇਰ ਤੇ ਤਾਂ ਇਹ ਬੰਦਾ 250 ਦਊਗਾ ਆਪਾਂ ਨੂੰ। ਚਲੋ ਦੇਖਦੇ ਆ, ਇਹ ਟਰਾਈ ਕਰਕੇ ਦੇਖਦੇ ਆ। ਦੇਖ, ਚੱਲ ਬਈ, ਦਿਖਾਈ, ਭਾਰੀ ਤਾਂ ਨਹੀਂ ਗਲਾਸ, ਦਿਖਾਈ ਇੱਕ ਵਾਰ।
ਓਏ ਨਹੀਂ ਹੈਗਾ, ਕੋਈ ਟੈਨਸ਼ਨ ਨਾ ਲੈ, ਲਾ ਲਾ। ਇੱਥੋਂ ਹੀ ਸੁੱਟਣੇ ਆ, ਨੇੜੇ ਤੋਂ ਹੀ।
ਨਾ, ਪਿੱਛੋਂ ਜਿੰਨਾ ਮਰਜ਼ੀ ਸੁੱਟ ਸਕਦੇ ਆਪਾਂ।
ਰਵੀ, ਇਸ ਐਂਗਲ ਤੋਂ ਐ ਮਾਰ।
ਕਿੰਨੇ ਵਾਰ ਸੁੱਟਣਾ? ਇੱਕ ਵਾਰੀ ਮਾਰਨਾ।
ਤੇ ਪੰਜ ਗਲਾਸ ਸੁੱਟਣਾ।
ਦੇਖਦੇ ਆ ਇੱਧਰ, ਇੱਧਰ ਦਿਖਾ।
ਰੁਕ ਜਾ, ਟੋਨੀ, ਟੋਨੀ, ਚੱਲ। ਏ ਚੱਲ ਟੋਨੀ, ਮਾਰ। ਓਏ ਹੋਏ।
ਜਾ ਯਾਰ।
ਦੂਜਾ ਦੇ।